ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਦੋ ਦੋਸ਼ੀਆਂ ਨੂੰ ਇੱਕ ਆਰਪੀਐਸ 22 ਐਂਟੀ ਟੈਂਕ ਰੈਕੇਟ ਲਾਂਚਰਸ ਮੇਧ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ ਇਸ ਕਾਰਵਾਈ ਸ਼੍ਰੀ ਮਨਿੰਦਰ ਸਿੰਘ ਐਸਐਸਪੀ ਪੁਲਿਸ ਅੰਮ੍ਰਿਤਸਰ ਦਿਹਾਤੀ ਦੀ ਅਗਵਾਈ ਹੇਠ ਸਪੈਸ਼ਲ ਸੈਲ ਅਤੇ ਕੇਂਦਰੀ ਏਜੰਸੀ ਦੇ ਸਾਂਝੇ ਆਪਰੇਸ਼ਨ ਦੌਰਾਨ ਕੀਤੀ ਗਈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੋਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਛਾਣ ਮਹਤਵੀਪ ਸਿੰਘ ਉਰਫ ਮਹਤਵਾਸੀ, ਵੰਡਾਲੀ ਛੇਰਟਾ ਅਤੇ ਅਦਿੱਤਿਆ ਉਰਫ ਆਦੀ ਵਾਸੀ ਪਗਾ ਜੰਨਾ थाना ਰਾਜਸੰਸੀ ਵੱਜੋਂ ਹੋਈ ਪੁਲਿਸ ਨੇ ਉਹਨਾਂ ਕੋਲੋਂ ਇੱਕ ਆਰਪੀਐਸ 22 ਨੀ 2 ਐਂਟੀ ਰੈਂਕਸ ਰਾਕਟ ਲਾਂਚਰ ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ सीएम पंजाब सरदार भगवंत सिंह मान ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗੁਆਂਡੀ ਮੁਲਕ ਹੈ ਉਹਦੀ ਜਿਹੜੀ ਏਜੰਸੀ ਆਈਐਸਏ ਉਹ ਬਾਰ ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਡੀ ਦੇਸ਼ ਸਾਡਾ ਉਹ ਕਰਦਾ ਹੈ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਤੇ ਸਮੁੱਚੀ ਬਾਰਡਰ ਰੇਂਜ ਪੁਲਿਸ ਡਾਕਟਰ ਨਾਨਕ ਸਿੰਘ ਡੀਏਜੀ ਬਾਰਡਰ ਰੇਜ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਨੇ ਆ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਪਾਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਸੀ ਕਰਕੇ ਰੱਖੀਏ ਇਸੇ ਲੜੀ ਤਹਿਤ ਜਿਹੜੀ ਸਪੈਸ਼ਲ ਸੈਲ ਦੀ ਟੀਮ ਹੈ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸਗੀ ਕਿ ਦੋ ਵਿਅਕਤੀ ਮਹਿਕ ਤੇ ਆਦੀ ਇਹ ਦੋਵੇਂ ਇੱਥੇ ਠਾਰੀ ਲੱਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਘੀਨ ਕਿਸਮ ਦਾ ਜਿਹੜਾ ਵੈਪਨ ਆਰਪੀਜੀ 22 ਐਂਟੀ ਟੈਂਕ ਮਿਸਾਈਲ ਐਂਟੀ ਟੈਂਕ ਜਿਹੜਾ ਹੈਗਾ ਵੈਪਨ ਹੈ ਉਹ ਇਹਨਾਂ ਕੋਲ ਸੀਗਾ ਉਹ ਪ੍ਰੋਪੈਲਰ ਨਾਲ ਹੀ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੇ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਉਹ ਅਸੀਂ ਫੌਇਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ ਰਿਸ਼ਤੇਦਾਰ ਹੈ ਵਿੱਕੀ ਨਾਂ ਦਾ ਵਿਅਕਤੀ ਹੈ ਉਹ ਫਿਰੋਜ਼ਪੁਰ ਜੇਲ੍ਹ ਚ ਇਸ ਵੇਲੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ 'ਚ ਸੀਗੇ ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਟੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ ਜਿਦੇ ਬਾਰੇ ਅਸੀਂ ਬਹੁਤ ਹੀ ਡੰਗਾਈ ਚ ਪੁੱਛਗਿਛ ਕਰਾਂਗੇ ਸਾਰੀਆਂ ਏਜੰਸੀਆਂ ਇਹਦੇ ਬਾਰੇ ਡੰਗਾਈ ਚ ਪੁੱਛਗਿਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਣਗੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸਰ ਇਹਨਾਂ ਕੋਲ ਹੋਰ ਕੀ ਕੀ ਬਰਾਮਦ ਹੋ ਯਾਰ ਇਸ ਤਰ੍ਹਾਂ ਇਹਨਾਂ ਕੋਲ ਇੱਕ ਫੋਨ ਤੇ ਇੱਕ ਮੋਟਰਸਾਈਕਲ ਹੈ ਜੇ ਫਿਲਹਾਲ ਅਸੀਂ ਬਰਾਮਦ ਕੀਤਾ ਬਾਕੀ ਇਹਨਾਂ ਦੀ ਡਿਟੇਲ ਜੇ ਅਸੀਂ ਪੁੱਛਗਿਛ ਕਰਾਂਗੇ ਤੇ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਮ ਜਮਿਊਨੀਸ਼ਨ ਹੈਗਾ ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਰਿਕਵਰ ਕਰਾਵਾਂਗੇ। ਇਹਨਾਂ ਨੂੰ ਲਾਲਚ ਵੀ ਦਿੱਤਾ ਗਿਆ ਸੀ ਪੈਸੇ ਦਾ ਲਾਲਚ ਕਿਸ ਤਰੀਕੇ ਨਾਲ ਕੰਮ ਕਰਦੇ ਹੁੰਦੇ ਸੀ? ਜੀ ਬਿਲਕੁਲ ਜੀ ਇਹਨਾਂ ਦੀ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ 18-19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ। ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ ਚੰਦ ਪੈਸਿਆਂ ਦੇ ਬਦਲੇ ਇਹ ਦੇਸ਼ದ್ರੋਹੀ ਦੀਆਂ ਗਤਵਿਧੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ ਨੂੰ ਬਹੁਤ ਹੀ ਮਨਪਗਾਇ ਨਦੀ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਕਰ ਕੀ ਰਹਿੰਦੇ ਇਹ ਡਿਟੇਲ ਚ ਅਸੀਂ ਪੁੱਛਗੇ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟਸ ਕੀ ਸੀਗੇ ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਹਜੇ ਫਿਰੋਜ਼ਪੁਰ ਜੇਲ੍ਹ ਚ ਬੰਦ ਹੈ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ ਚ ਸੀਗਾ ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਸਿਰਫ ਉਹ ਐਨਡੀਪੀਐਸ ਐਕਟ ਹੈ ਤੋਂ ਦੇ ਅਗੇਂਸਟ ਕੇਸ ਰਜਿਸਟਰਡ ਹੈ 500 ਗ੍ਰਾਮ ਹੈਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਗ੍ਰਾਮ ਦੀ ਉਹ ਹੀ ਆ ਜਿਹੜਾ ਪਾਕਿਸਤਾਨ ਨਾਲ ਕਰ ਰਹੇ ਟੱਚ ਹੋ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਿਆ ਆਏ ਸੀ ਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕੈਂਪੇਨ ਸੀਗੇ ਇਹ ਮੋਰੀ ਬਣੇ ਸੀਗੇ ਉਹਨਾਂ ਦੇ ਬਾਕੀ ਇਹਨਾਂ ਨੂੰ ਲੈ ਆ ਕੇ ਡੀਟੇਲਸ ਪੁੱਛ ਕੇ ਕਰਾਂਗੇ ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਫਿਰੋਜ਼ਪੁਰ ਜਿਹੜਾ ਹੈ ਜੀ ਇਹ ਫਸਟ ਟਾਈਮ ਕਿ ਪੜਿਆ ਗਿਆ ਹੈ ਐਂਟੀ ਟੈਂਕ ਰਾਕਟ ਲਾਂਚਰ ਨਹੀਂ ਜੀ ਪਹਿਲਾਂ ਵੀ ਇਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ 'ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਾਲੀ ਜਿਹੜਾ ਆਪਣਾ ਪਲੇ ਸਟੇਸ਼ਨ ਸੀਗਾ 2022 ਚ ਉਥੇ ਇਹਨਾਂ ਨੇ ਹਮਲਾ ਕੀਤਾ ਸੀਗਾ ਇਹ ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ ਉਹਦੇ علاوہ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨਸ ਦੀ ਹੋਈ ਹੈ ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਦਿੱਤਾ ਹੈ ਕ੍ਰਿਮੀਨਲ ਰਿਪੋਰਟ ਕੀ ਇਹਨਾਂ ਦੋਨਾਂ ਬੱਚਿਆਂ ਦਾ ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਚ ਬੰਦਾ ਉਹਦੇ ਅਗੇਂਸਟ ਐਨਡੀਪੀਐਸ ਐਕਟ ਹੈ ਤੇ ਕੇਸ ਵਿੱਚ ਸੀਗਾ ਫਿਰ ਆਰਡੀਐਕਸ ਤੇ ਜਿਹੜੇ ਹੈਂਡਲਰ ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ ਅਸੀਂ ਪਹਿਲਾਂ ਉਹਨੂੰ ਕਿਸੇ ਨੜਵੀ ਜਿਹੜੇ অপারেਟਰਸ ਆ ਜਿਹੜੇ ਆਈਐਸਆਈ ਦੇ ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ ਅਸੀਂ ਸਾਰੀ ਬਿਲਕੁਲ ਲੰਘਾਈ ਨਾ ਪੁੱਛੀਏ ਚਾਹਣਾ ਜੀ ਬੀਕੇਆਈ ਨਾਲ ਅਸੋਸੀਏਟਿਡ ਸੀਗੇ ਜੀ ਸਰ ਇਨਪੁਟ ਸੀ ਕੀ ਪਹਿਲਾਂ ਪੁਲਿਸ ਨੂੰ ਕਿਉਂਕਿ ਕਿਹਾ ਜਾ ਰਿਹਾ ਸੀ ਕਿ ਕਿ ਦਿਵਾਲੀ ਤੇ ਅਸੀਂ ਧਮਾਕੇ ਕਰ ਸਕਦੇ ਹਾਂ ਕਾਫੀ ਵੀਡੀਓਜ਼ ਵੀ ਆ ਰਹੀਆਂ ਸੀਗੀਆਂ ਵੌਇਸ ਮੈਸੇਜਸ ਵੀ ਆ ਰਹੇ ਸੀਗੇ ਇਨਪੁਟ ਸੀ ਕੀ ਸਭ ਤੁਹਾਨੂੰ ਬਿਲਕੁਲ ਜੀ ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ ਸਾਡੀ ਪੰਜਾਬ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਸਾਹਿਬ ਇਹਨਾਂ ਸਾਰਿਆਂ ਦੀਆਂ ਬਿਲਕੁ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ ਤੁਸੀਂ ਦੇਖਿਆ ਹੋਵੇਗਾ ਕਿ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮਿਨੇਸ਼ਨ ਕੀਤੀ ਸੀ ਨਾਈਟ ਡੋਮਿਨੇਸ਼ਨ ਕੀਤੀ ਸੀ ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ ਜਿਹੜੇ ਸਾਡੇ ਮੇਨ ਕਸਬੇ ਨੇ ਜਿਹੜੀਆਂ ਟਾਊਨਸ ਨੇ ਸਾਡੇ ਉੱਥੇ ਡੋਮਿਨੇਸ਼ਨ ਕਰ ਰਹੇ ਸੀਗੇ ਇਸੇ ਤਹਿ ਤਸੀਮ ਬਿਲਕੁਲ ਸਖਤਾਈ ਨਾਲ ਕੰਮ ਕਰਦੇ ਆ ਹੋਏ ਆ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੇ ਉਸੇ ਕਾਬੂ ਕਰ ਲਿਆ। ਲਗਾਤਾਰ ਇਹ ਭੇਜ ਰਹੇ ਸੀ ਗਰਨੇਡ ਦੇ ਤੇ ਦੂਆਏ ਸੀ ਦੇਖਿਰ ਕੇ ਨੀੜਲ ਕਾਬੂ ਕਰੇ ਡਾਉਡੀਐਸ ਇਹਨਾਂ ਲਈ ਤਿਆਰ ਸੀ ਕਿ ਤੇ ਉਹ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ ਤੁਸੀਂ ਲੋੜ ਰਿਕਵਰ ਕਰ ਲਏ। ਇਹਦਾ ਮਤਲਬ ਕਿ ਉਹ ਵੈਲ ਪਲਾਨਿੰਗ ਲੱਗੇ ਹੋਏ ਨੇ ਇਹਨਾਂ ਨੇ ਕੁਝ ਕੁਝ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ ਕਿਉਂਕਿ ਤੁਸੀਂ ਸਾਰੇ ਗਰਨੇਡ ਵੀ ਫੜ ਲਏ ਆਟਕ ਵੀ ਫੜ ਲਿਆ। ਅਕਸਰ ਉਹ ਨੁਕਸਾਨ ਕਿੱਥੇ ਕਰਨਾ ਚਾਹੁੰਦੇ ਨੇ? ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਇਹ ਪੰਜਾਬ ਪੁਲਿਸ ਸਿਟੀ ਬਹਾਦਰ ਫੋਰਸ ਹੈ। ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ہیں ਜਿਹੜੀ پوری ایجنسی لگی ہوئی ہے کہ پنجاب ਦਾ ماحول خراب ਕਰਨ ਵਾਸਤੇ بٹ پنجاب پولیس ਇੰਨੀ ਬਹਾਦਰ ਇੰਨੀ ਜਿਹੜੀ ਕਾਮਯਾਬ ਫੋਰਸ ਹੈ ਜਿਹੜੀ ਇੱਕ پورے ਗਵਾਂਡੀ ਦੇਸ਼ ਤੇ ਜਿਹੜੇ ਮਾੜੇ منصوبے ਨੇ ਉਹਨਾਂ ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ہیں ਅਸੀਂ بار بار ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ ਇੱਥੇ ਦਾ ਮਾਹੌਲ ਹੈ ਬਿਲਕੁਲ ਸਖਾਵਾਂ ਬਿਲਕੁਲ ਵਧੀਆ ਤਰੀਕੇ ਨਾਲ ਰਾਕਟ ਲਾਂਚਰ ਕਿੱਥੋਂ ਇਹਨਾਂ ਨੇ ਹਾਸਲ ਕੀਤਾ ਕਿ ਕਿੰਨੇ ਕਿਲੋ ਕੋ ਕੇ ਰੱਖੇ ਸੀ ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀ ਮੰਗਾਇਆ ਸੀਗਾ ਤੇ ਜਿਵੇਂ ਇਹ ਆਪਣੇ ਦੋਵੇਂ ਵਿਅਕਤੀ ਸੀਗੇ ਇਹਨਾਂ ਨੇ ਕਿਤੇ ਇਹ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਇਹ ਮਹਿਕ ਕਿੱਥੋਂ ਦੇ ਨੇ ਇਹ ਮਹਿਕ ਕਿੱਦਾਂ ਇਹ ਇੱਕ ਹੈਗਾ ਜੀ ਮਹਿਕ ਜਿਹੜਾ ਹੈਗਾ ਇਹ ਵਡਾਲੀ ਦਾ ਹੈ ਛਾਟੇ ਦਾ ਤੇ ਆਦੀ ਹੈਗਾ ਇਹ ਜਠਾਲਪਿੰਡ ਦਾ ਹੈ ਜੀ ਇਹ ڪرੰਡੇ ਠਾਣੇਸ ਪਿੰਡ ਦਾ ਸਰ ਸਮਰੱਥਿਆ ਇਹਨਾਂ ਨੂੰ ਕਾਬੂ ਕਰ ਦਿੱਤਾ ਗਿਆ ਜੇਕਰ ਇਹ ਚੱਲ ਜਾਂਦੀ ਹੈ ਤਾਂ ਫਿਰ ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੀ ਕੁਝ ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ፕሮਪੈਲਰ ਹੈਗਾ ਵੀ ਟੈਂਕ ਨੂੰ ਵੀ ਉਡਾ ਸਕਦਾ ਹੈ ਉਹਦੇ ਤੇ ਯੂਜ਼ ਹੁੰਦੇ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਧਮਾਕਾ ਹੋਏਗਾ ਟੈਂਕਸ ਸਰ ਬੈਟਲ ਦੇ ਉਹ ਕਿੱਡੇ ਜ਼ਿਆਦਾ ਆਪਣੇ ਕਾਮਯਾਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਜੜਾ ਸਕਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਸੀ ਸਰ ਇਹ ਬੇਸਿਕਲੀ ਅਸੀਂ ਥੋੜਾ ਜਿਹਾ ਲੁੰਗਾਈ ਨਾਲ ਜੇ ਦੇਖੀਏ ਅਫਸਰ ਸੀਪੀ ਦੇ ਸੀਪੀ ਸਭ ਦੀ ਗੱਲ ਕਰੀਏ ਉਹ ਵੀ ਵਾਰ-ਵਾਰ ਕਹਿੰਦੇ ਨੇ ਮੌਜੂਦਨਾ ਨੂੰ ਫੀਲ ਕਰਦੇ ਨੇ कि 10 20 ਹਜ਼ਾਰ ਦਾ ਲਾਲਚ ਦਿੰਦੇ ਨੇ ਇਹਨਾਂ ਲੜਕੀਆਂ ਨੂੰ ਕਿੰਨਾ ਲਾਲਚ ਦਿੱਤਾ ਗਿਆ ਤੇ ਨੌਜਵਾਨ ਜਿਹੜੇ ਅੱਜ ਕਮਨ ਸਰਕਾਰੀ ਹੈ ਕੁਝ ਇਹਨਾਂ ਨੂੰ ਕੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿਉਂਕਿ ਲਾਲਚ ਦੇ ਦੇ ਕੇ ਪੈਸੇ ਵਿੱਚ ਮਿਲਦੇ ਹੈਗੇ ਡਰਗੇਸਟ ਜਿਹੜੇ ਹੈਗੇ ਨੇ ਉਹਨਾਂ ਨੂੰ ਉਹ ਲਾਲਚ ਦੇ ਕੇ ਅੰਮ੍ਰਿਤਾਰੇ ਨੇ ਕੋਈ ਕੀ ਸਮਝ ਨਹੀਂ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਬਾਹਰ ਬੈਠ ਕੇ ਜਿਹੜੇ ਹੈਂਡਲਰ ਬਣ ਜਾਂਦੇ ਨੇ ਇਹ ਤੁਹਾਨੂੰ ਬڑے-ਬڑے ਖੁਆਬ ਸਜਾ ਕੇ ਦੱਸਣਗੇ ਕਿ ਤੁਹਾਨੂੰ ਅਸੀਂ 1 ਲੱਖ ਰੁਪਿਆ ਦੇ ਦਾਂਗੇ 2 ਲੱਖ ਦੇ ਦਾਂਗੇ ਜੇ ਹੋਰ ਨਹੀਂ ਤਾਂ ਤੁਹਾਡੇ ਤੋਂ ਜਿੰਨਾ ਮਾੜਾ ਕੰਮ ਕਰਾਉਣਾ ਉਹਨਾਂ ਵੱਡਾ ਲਾਲਚ ਦੇਣਗੇ ਜੇ ਤੁਸੀਂ ਕਹਿ ਦੇਣਗੇ ਤੁਹਾਨੂੰ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਬੰਬ ਲਾ ਕੇ ਉਡਾ ਦਿਓ ਤੇ ਤੁਹਾਨੂੰ ਅਸੀਂ ਬਾਹਰ ਬਲਾ ਲਾਂਗੇ ਦੀ ਤੁਹਾਨੂੰ ਇਸ ਦੇਸ਼ ਚੋਂ ਕੱਢ ਲਾਂਗੇ ਤੇ ਹੁੰਦਾ ਇਹਦੇ ਚ ਕੱਖ ਨਹੀਂ ਜਿਹੜੇ ਵੀ ਤੁਸੀਂ ਵਿਅਕਤੀ ਫੜੇ ਗਏ ਨੇ ਜਿਹੜੇ ਬੱਚੇ ਫੜੇ ਗਏ ਨੇ ਗੁੰਮਰਾਹ ਕਰਕੇ ਕਿਸੇ ਨੂੰ 5000 ਕਿਸੇ ਨੂੰ 10000 ਇਸ ਤੋਂ ਵੱਧ ਕਿਸੇ ਨੂੰ ਰਕਮ ਨਹੀਂ ਦਿੱਤੀ ਜਾਂਦੀ ਨਾ ਤੁਹਾਡੀ ਪੈਰਵਾਹੀ ਕੀਤੀ ਜਾਂਦੀ ਕੁਝ ਨਹੀਂ ਕੀਤਾ ਜਾਂਦਾ ਮੈਂ ਸਿਰਫ ਇਹ ਅਪੀਲ ਕਰਨਾ ਚਾਹੁੰਦਾ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਚੰਗੇ ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰੋ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ ਇਹ ਜਿਹੜੇ ਚੱਕਰਾਂ ਚ ਜਿਹੜੇ ਗੈਂਗਸਟਰਵਾਦ ਜਿਹੜੇ ਆਪ ਬਾਹਰ ਬੈਠੇ ਨੇ ਤੇ ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਫਿਰੋਤੀਆਂ ਮੰਗਣ ਦੀ ਕੋਸ਼ਿਸ਼ ਕਰਦੇ ਨੇ ਇਹ ਚੀਜ਼ਾਂ ਤੋਂ ਆਪਾਂ ਬਾਹਰ ਆਈਏ ਨਾਲ ਹੀ ਨਾਲ ਮੈਂ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਇਹਨਾਂ ਦੇ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਰੱਖੋ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਚ ਇਨਵੋਲਡ ਨੇ ਕਿਹੜੀ ਉਹਨਾਂ ਦੀ ਸੰਗਤ ਹੈ ਤਾਂ ਕਿ ਆਪਾਂ ਨੂੰ ਪਹਿਲਾਂ ਤੋਂ ਹੀ ਅੰਦੇਸ਼ਾ ਹੋ ਸਕੇ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਸ ਕਿਸ ਤਰੀਕੇ ਦਾ ਭੁਗਤਖ ਦੇਣਾ ਚਾਹੁੰਦੇ ਹਾਂ ਉਹ ਨੂੰ ਇਕਪੈਂਟ ਸਰ ਬੱਗੇ ਦਾ ਨਾ ਇੱਕ ਅਲੱਗ ਜੀ ਮੈਂ ਤੁਹਾਨੂੰ ਦੱਸਿਆ ਇੱਕ ਵਡਾਲੇ ਦਾ ਜੀ ਛਾਟੇ ਦਾ ਇੱਕ ਜਠੌੜ ਦਾ ਜੀ ਠੀਕ ਹੈ ਸਰ ਠੀਕ ਹੈ